ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana TV ਤੋਂ। ਲੁਧਿਆਣਾ ਪੱਛਮੀ ਦੇ ਐਮਐਲਏ ਦੀ ਸੀਟ ਵਾਸਤੇ ਚੋਣ ਦੰਗਲ ਬਹੁਤ ਭਖ ਗਿਆ ਔਰ ਜਿਹੜੇ ਵੋਟਰਾਂ ਦੇ ਕੰਮ ਨਹੀਂ ਹੋਏ ਜਾਂ ਜਿਹੜੇ ਸਰਕਾਰੀ ਯੂਨੀਅਨਾਂ ਦੇ ਕੰਮ ਨਹੀਂ ਹੋਏ, ਉਹ ਇਸ ਮੌਕੇ ਦੇ ਉੱਤੇ ਪੂਰੀਆਂ ਸਰਗਰਮ ਹੋ ਗਈਆਂ ਹਨ। ਪਾਰਟੀਆਂ, ਉਮੀਦਵਾਰ ਇੱਕ ਦੂਸਰੇ ਦੇ ਉੱਤੇ ਆਰੋਪ ਪ੍ਰਤੀਆਰੋਪ ਲਗਾ ਰਹੇ ਨੇ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਟੀਲਾ ਕਰਨਾ, ਟੀਲਾ, ਟੀਲਾ। ਟੀਲਾ, ਟੀਲਾ ਕਰਨਾ।
ਟੀਲਾ ਹੋ ਗਿਆ। ਨਮਸਕਾਰ, ਤੁਹਾਡਾ ਕੀ ਸ਼ੁਭ ਨਾਮ ਹੈ?
ਹਾਂਜੀ, ਮੈਂ ਜਸਪਾਲ ਸਿੰਘ, ਪੰਜਗਰਾਈਂ, ਰਾਸ਼ਟਰੀ ਜਨਰਲ ਸੈਕਟਰੀ। ਇਹ ਪਿਛਲੇ 10 ਦਿਨਾਂ ਤੋਂ ਇੱਥੇ ਲੁਧਿਆਣਾ ਵਿਖੇ ਡੀਸੀ ਦਫ਼ਤਰ ਦੇ ਬਾਹਰ ਅੱਗੇ ਧਰਨਾ ਹੈ ਵਿਮੁਕਤ ਕਬੀਲਿਆਂ ਦਾ, ਪੰਜਾਬ ਦੇ ਤੇ ਸਮੇਤ ਬਾਜੀਗਰ, ਉਹਨਾਂ ਦਾ ਕਬੀਲਿਆਂ ਦਾ ਧਰਨਾ ਲੱਗਿਆ ਹੋਇਆ ਹੈ। ਕਿਉਂਕਿ ਪੰਜਾਬ ਦੀ ਸਰਕਾਰ ਨੇ 15/9/2022 ਨੂੰ ਜਿਹੜਾ ਇਹਨਾਂ ਨੂੰ 2% ਕੋਟਾ ਮਿਲਦਾ ਸੀ, ਉਹਨਾਂ ਨੇ ਇੱਕ ਲੈਟਰ ਜਾਰੀ ਕਰਕੇ ਉਹ ਬੰਦ ਕਰਤਾ, ਜਿਹਦੇ ਨਾਲ ਸਾਡੇ ਬੱਚੇ ਜਿਹੜੇ 500 ਤੋਂ ਉੱਪਰ ਬੱਚੇ ਬੇਰੁਜ਼ਗਾਰ ਹੋਏ। ਤਾਂ ਅੱਜ 3 ਸਾਲ ਹੋ ਗਏ, ਤਿੰਨਾਂ ਸਾਲਾਂ ਦੇ ਵਿੱਚ ਬਹੁਤ ਸਾਰੇ ਅਸੀਂ ਧਰਨੇ ਦਿੱਤੇ ਤੇ ਬਲਜੀਤ ਕੌਰ ਜੋ ਭਲਾਈ ਮੰਤਰੀ ਆ, ਉਹਦੇ ਬਾਹਰ ਅੱਗੇ ਵੀ 4 ਮਹੀਨਾ ਧਰਨਾ ਜਾਰੀ ਰੱਖਿਆ। ਪਰ ਬਲਜੀਤ ਉਹ ਤੋਂ ਬਾਅਦ ਜਿਹੜੇ ਧਰਨੇ ਲੱਗੇ ਤੇ ਭਗਵੰਤ ਮਾਨ ਨੇ ਆਪ ਮੰਨਿਆ ਕਿ ਤੁਹਾਡਾ ਹੱਕ ਬਣਦਾ। ਪਰ ਲੇਕਿਨ ਬਾਅਦ ਚ ਜਦੋਂ ਮਿਲੇ ਬਲਜੀਤ ਕੌਰ ਨੂੰ, ਉਹਨੇ ਇਹ ਕਹਿਤਾ, ਕਹਿੰਦੇ ਉਹ ਇੱਕ ਚੋਣ ਸਟੰਟ ਸੀ। ਤੇ ਅੱਜ ਲੁਧਿਆਣੇ ਦੀਆਂ ਚੋਣਾਂ ਚੱਲ ਰਹੀਆਂ, ਤਾਂ ਕਰਕੇ ਸਾਡੇ ਕਬੀਲੇ ਅੱਜ ਉਹਨਾਂ ਨੂੰ ਚੋਣ ਸਟੰਟ ਦਾ ਨਤੀਜਾ ਦੱਸਣ ਆਏ ਆ। ਤੇ ਅਸੀਂ ਸਾਰਿਆਂ ਨੇ ਇੱਕੋ ਨਾਅਰਾ ਲਾਇਆ ਕਿ ਮੁਕਤ ਕਬੀਲਿਆਂ ਨੂੰ ਵੋਟਾਂ ਨਹੀਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਨੇ।
ਕਿਆ ਬਾਤ! ਨਮਸਕਾਰ ਭੈਣ ਜੀ, ਤੁਹਾਡਾ ਕੀ ਸ਼ੁਭ ਨਾਮ ਹੈ?
नमस्कार जी, मेरा नाम रेनू है और मैं ਪਹਿਲਾਂ ਆਪਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜੀ। ਜੀ, ਮੇਰਾ ਨਾਮ ਰੇਨੂ ਹੈ ਜੀ।
ਤੁਸੀਂ ਭੈਣ ਜੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਆਪਣੇ ਚੋਣ ਮੈਦਾਨ 'ਚ ਹੋ।
ਜੀ।
ਔਰ ਆਜ਼ਾਦ ਉਮੀਦਵਾਰ, ਗੱਲ ਵੀ ਬੜੀ ਬਿਲਕੁਲ ਸਹੀ ਕਰਦਾ ਹੈ, ਮੇਰੀ ਆਪਣੀ ਸੋਚ ਹੈ। ਤੁਸੀਂ ਕੀ ਲੋਕਾਂ ਨੂੰ ਮੈਸੇਜ ਕਿ ਲੋਕ ਤੁਹਾਨੂੰ ਵੋਟ ਕਿਉਂ ਪਾਣ, ਪਹਿਲੀ ਗੱਲ। ਦੂਸਰੀ ਗੱਲ, ਕਿਹੜੇ ਕੰਮ ਤੁਹਾਡੀ ਨਜ਼ਰ 'ਚ ਨੇ ਜਿਹੜੇ ਕਿ ਕਿਸੇ ਵੀ ਸਰਕਾਰ ਨੇ ਲੋਕਾਂ ਦੀ ਬਾਂਹ ਨਹੀਂ ਫੜੀ?
ਸਭ ਤੋਂ ਪਹਿਲਾਂ ਇਹ ਹੈ ਕਿ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਕਿ ਆਜ਼ਾਦ ਉਮੀਦਵਾਰ ਬਹੁਤ ਬੜੀਆ ਹੁੰਦੇ ਹੈ ਜੀ, ਕਿਉਂਕਿ ਉਹ ਕਿਸੇ ਨੀਤੀ ਦੇ ਨਾਲ ਜੁੜੇ ਨਹੀਂ ਹੈ। ਹਾਂਜੀ। ਅਗਰ ਉਹ ਪਰਸਨਲੀ ਕੰਮ ਕਰਦੇ ਆ, ਉਹਨਾਂ ਦੇ ਅੰਦਰ ਜਜ਼ਬਾ ਹੁੰਦਾ ਕੁਝ ਕਰਨ ਦਾ। ਅਗਰ ਉਹ ਕਿਸੇ ਪਾਰਟੀ ਨਾਲ ਕੰਮ ਕਰਦੇ ਆ ਤਾਂ ਉਹਨਾਂ ਦੇ ਮੁਤਾਬਿਕ ਚੱਲਦੇ ਆ। ਹਾਂਜੀ। ਤੇ ਜਿਹੜੇ ਆਜ਼ਾਦ ਉਮੀਦਵਾਰ ਖੜਦੇ ਆ ਨਾ, ਉਹਨਾਂ ਦੀ ਆਪਣੀ ਇੱਕ ਸੋਚ ਹੁੰਦੀ ਹੈ। ਹਾਂਜੀ। ਜੀ। ਸੈਕੰਡ, ਤੁਸੀਂ ਮੈਨੂੰ ਪੁੱਛਿਆ ਹੈ ਕਿ ਅਗਰ ਮੈਨੂੰ ਵੋਟ ਪਾਣ ਤਾਂ ਕਿਉਂ ਪਾਣ? ਹਾਂ। ਸਭ ਤੋਂ ਪਹਿਲੀ ਗੱਲ ਇਹ ਹੈ ਜੀ, ਬੜੇ ਸਾਲਾਂ ਤੋਂ ਜਦ ਦਾ ਆਪਣਾ ਦੇਸ਼ ਆਜ਼ਾਦ ਹੋਇਆ, ਹਾਂਜੀ, ਬਹੁਤ ਸੀ ਪਾਰਟੀਆਂ ਆਈ ਹੈ, ਗਈ ਹੈ, ਸਭ ਨੇ ਬਹੁਤ ਅੱਛਾ ਕੰਮ ਕੀਤਾ, ਜੋ ਵੀ ਕੀਤਾ ਹੈ। ਹਾਂ। ਬਟ ਮੈਂ ਆਜ਼ਾਦ ਖੜੀ ਹੋਈ ਹਾਂ, ਹਾਂਜੀ। ਮੈਨੂੰ ਲੋਕ ਇਸ ਕਰਕੇ ਵੋਟ ਪਾਣ ਕਿ ਮੇਰਾ ਸਭ ਤੋਂ ਪਹਿਲਾ ਮੁੱਦਾ ਹੈ ਇੰਪਾਵਰਮੈਂਟ ਆਫ ਵੂਮਨ।
ਹਾਂ, ਵੈਰੀ ਗੁੱਡ।
ਕਿਉਂਕਿ ਕਿਸੇ ਨੇ ਇਹ ਮੁੱਦਾ ਨਹੀਂ ਚੱਕਿਆ ਮੇਰੇ ਹਿਸਾਬ ਦੇ ਨਾਲ। ਜੀ। ਮੈਂ ਜੋ ਸੋਚਦੀ ਹਾਂ, ਹਾਂਜੀ, ਮੇਰੀ ਜੋ ਥਿੰਕਿੰਗ ਹੈ, ਔਰਤਾਂ ਦੇ ਨਾਲ ਸਭ ਤੋਂ ਪਹਿਲਾਂ ਉਹਨਾਂ ਦੀ ਐਜੂਕੇਸ਼ਨ, ਉਹਨਾਂ ਦੀ ਇੰਪਾਵਰਮੈਂਟ, ਹਾਂਜੀ, ਉਹਨਾਂ ਦੀ ਸੇਫਟੀ, ਜਿਹੜੀ ਕਿ ਅੱਜ ਤੱਕ ਹੋਈ ਨਹੀਂ ਹੈ।
ਹਾਂਜੀ, ਹਾਂਜੀ।
ਇੰਨੇ ਇੰਨੇ ਜ਼ੁਲਮ ਹੋ ਰਹੇ ਔਰਤਾਂ ਦੇ ਉੱਪਰ। ਹਾਂ। ਔਰਤ ਆਜ਼ਾਦ ਨਹੀਂ ਹੈ, ਇੰਡੀਪੈਂਡੈਂਟ ਨਹੀਂ ਹੈ।
ਠੀਕ ਹੈ ਜੀ।
ਅਗਰ ਉਹਨਾਂ ਦੇ ਘਰ ਦੇ ਰੋਕਦੇ ਕਿ ਇਹ ਨਾ ਕਰੋ, ਉਹ ਨਾ ਕਰੋ, ਮੇਰਾ ਮੈਸੇਜ ਇਹ ਹੈ ਕਿ ਸਾਰੀਆਂ ਔਰਤਾਂ ਨੂੰ ਮੈਸੇਜ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਮੇਰੇ ਵਾਂਗੂ ਬਣੋ, ਹਾਂ, ਮੈਦਾਨ 'ਚ ਉਤਰੋ।
ਹਾਂਜੀ।
ਬਹੁਤ ਸੇ ਫੈਮਿਲੀ ਹੈ, ਬੱਚੇ ਨੂੰ ਪੜ੍ਹਨ ਨਹੀਂ ਦੇ ਰਹੇ, ਬੇਟੀਆਂ ਨੂੰ ਸਾਡੀ ਨੂੰ ਐਜੂਕੇਸ਼ਨ ਨਹੀਂ ਦੇ ਰਹੇ ਕਿ ਤੁਸੀਂ ਪੜ੍ਹਨਾ ਨਹੀਂ, ਤੁਸੀਂ ਕੋਈ ਕੰਮ ਨਹੀਂ ਕਰਨਾ। ਨਹੀਂ।
ਹਾਂਜੀ, ਹਾਂਜੀ।
ਧੀਆਂ ਭੈਣਾਂ ਅੱਗੇ ਆਉਣ, ਪਹਿਲਾ ਮੈਸੇਜ, ਔਰ ਉਹ ਐਜੂਕੇਸ਼ਨ ਅੱਛੀ ਹਾਸਿਲ ਕਰਨ।
ਹਾਂਜੀ। ਹਾਂਜੀ।
ਔਰ ਹਰ ਇਨਸਾਨ ਆਦਮੀਆਂ ਤੋਂ ਉੱਪਰ ਔਰਤ ਦਾ ਰੁਤਬਾ ਬਹੁਤ ਉੱਚਾ ਹੈ।
ਬਹੁਤ ਅੱਛਾ।
ਸੈਕੰਡ, ਸੇਫਟੀ ਰੂਲ ਕਹਿੰਦੇ ਸਾਰੇ ਹੀ ਹੈ, ਪਰ ਹੋਇਆ ਨਹੀਂ ਸੇਫਟੀ ਰੂਲ ਅੱਜ ਤੱਕ।
ਜੀ, ਜੀ।
ਸੇਫਟੀ ਨਹੀਂ ਹੈ। ਮੈਂ ਉਹਨਾਂ ਨੂੰ ਸੇਫਟੀ ਕਰਨਾ ਚਾਹੁੰਦੀ ਹਾਂ, ਹਾਂ, ਕਿ ਬੱਚੀਆਂ ਸੇਫ ਹੋ ਜਾਣ। ਹਾਂ। ਔਰ ਇੰਨੇ ਨੇ, ਤੁਹਾਨੂੰ ਪਤਾ ਹੀ ਹੈ, ਮਨੀਪੁਰ ਲੈ ਲਓ, ਬਹੁਤ ਸੀ ਅੱਜ ਵੀ, ਹਾਂ, ਅਗਰ ਕਹਿੰਦੇ ਨੇ ਕਿ ਸਾਡਾ ਦੇਸ਼ ਆਜ਼ਾਦ ਹੈ, ਹਾਂ, ਆਜ਼ਾਦ ਦੇ ਵਿੱਚ ਵੀ ਸਾਡੀਆਂ ਔਰਤਾਂ ਆਜ਼ਾਦ ਨਹੀਂ ਹੈ ਸਾਡੀਆਂ।
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਮੇਰਾ ਗਣੇਸ਼ ਗਰਗ।
ਤੁਸੀਂ ਇੱਥੇ ਇਸ ਏਰੀਏ 'ਚ ਜਵਾਹਰ ਨਗਰ ਕੈਂਪ ਦੇ ਵਿੱਚ ਕਿੰਨੀ ਦੇਰ ਤੋਂ ਰਹਿ ਰਹੇ ਹੋ?
30 ਸਾਲ ਹੋ ਗਏ ਜੀ।
30 ਸਾਲ। ਮੇਰਾ ਸਿੱਧਾ ਔਰ ਸਿੱਧਾ ਸਵਾਲ ਹੈ ਕਿ ਇਲੈਕਸ਼ਨ ਹੁੰਦੇ ਨੇ, ਬਹੁਤ ਸਾਰੇ ਇਲੈਕਸ਼ਨ ਆਏ ਹੋਣੇ, ਲੋਕ ਆਪਣੇ ਆਉਂਦੇ ਨੇ, ਸਾਰੇ ਲੀਡਰ ਆਉਂਦੇ ਨੇ, ਵਾਅਦੇ ਕਰਦੇ ਨੇ, ਚਲੇ ਜਾਂਦੇ ਨੇ।
ਬਿਲਕੁਲ ਠੀਕ ਹੈ।
ਪਹਿਲਾਂ ਇਸ ਏਰੀਏ ਦੇ ਵਿੱਚ ਕੀ ਕੀ ਸਮੱਸਿਆਵਾਂ ਮੇਨ ਨੇ ਜਿਹੜੀਆਂ ਕਿ ਕਿਸੇ ਨੇ ਨਹੀਂ ਸੁਣੀਆਂ?
ਇੱਦਾਂ ਹੀ ਮੇਨ ਸਮੱਸਿਆ ਕਈ ਤਰ੍ਹਾਂ ਦੀਆਂ ਉਰੇ ਹੈਗੀਆਂ ਜਿਹੜੀਆਂ ਇਹਨਾਂ ਨੇ ਨਹੀਂ ਸੁਣੀਆਂ। ਉਰੇ ਗਰੀਬ ਪਰਿਵਾਰ ਕਾਫੀ ਰਹਿੰਦੇ ਆ ਜਿਨ੍ਹਾਂ ਦਾ ਕਾਰੋਬਾਰ ਬਹੁਤ ਘੱਟ ਆ। ਉਹਨਾਂ ਦੇ ਬਾਲਿਆਂ ਦੀ ਛੱਤਾਂ ਜਿਹੜੀਆਂ ਹੈਗੀਆਂ, ਕਈਆਂ ਦੇ ਲੈਂਟਰ ਡਿੱਗੇ ਹੋਏ ਆ, ਲੈਂਟਰ ਡਿੱਗੇ ਹੋਏ ਆ, ਕਈਆਂ ਦੇ ਤਾਂ ਬਾਲੇ ਪਏ ਹੋਏ ਜਿਹੜੇ ਗਿਰੇ ਹੋਏ ਆ ਬਾਲੇ।
ਅੱਛਾ ਜੀ।
ਔਰ ਉਹਨਾਂ ਐਸੀ ਜ਼ਿੰਦਗੀ ਮਾੜੀ ਜੀਉਣ ਨੂੰ ਮਜਬੂਰ ਆ ਨਾ ਉਹ। ਤੁਸੀਂ ਖੁਦ ਜਾ ਕੇ ਦੇਖੋਗੇ, ਤੁਸੀਂ ਕਹੋਗੇ ਯਾਰ ਇਹ ਕਿਹੜੇ ਸੰਨ ਦੇ ਵਿੱਚ ਜੀਂਦੇ ਆ। ਅਸੀਂ ਇਹੀ ਆਪਣੀ ਜਿਹੜੀ ਇਹ ਸਰਕਾਰ ਆ, ਇਹਨੂੰ ਵੀ ਇਹੀ ਮੰਗ ਕੀਤੀ ਆ ਵੀ ਦੇਖੋ, ਪੁਰਾਣੀ ਸਰਕਾਰਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ ਇਹ ਗਰੀਬ ਲੋਕਾਂ ਵੱਲ। ਠੀਕ ਹੈ, ਵੋਟਾਂ ਲੈਤੀਆਂ, ਲੈ ਕੇ ਆਪਣਾ ਚਲੇ ਗਏ।
ਹਾਂ।
ਉਸ ਤੋਂ ਬਾਅਦ ਕਿਸੇ ਨੇ ਨਹੀਂ 5 ਸਾਲ ਪੁੱਛਿਆ ਕਿਸੇ ਨੂੰ ਵੀ।
ਜੀ।
ਜਿਹੜੇ ਹੁਣ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਉਰੇ ਆ ਕੇ ਜਵਾਹਰ ਕੈਂਪ 'ਚ ਵਾਅਦਾ ਕਰਕੇ ਗਏ ਆ, ਕਿਉਂਕਿ ਉਰੇ ਨਾ 1950-55 ਤੋਂ ਆ ਕੇ ਲੋਕ ਵਸੇ ਹੋਏ ਆ, ਉਹਨਾਂ ਨੂੰ ਉਸ ਤੋਂ ਬਾਅਦ ਕੁਝ ਨਹੀਂ ਮਿਲਿਆ ਜੋ 1950 'ਚ ਮਿਲਿਆ। ਤੀਜੀ ਪੀੜ੍ਹੀ ਚੱਲ ਰਹੀ ਆ। ਤੀਜੀ ਪੀੜ੍ਹੀ ਹੁਣ ਦੇਖੋ, 1984 ਦੇ ਵਿੱਚ ਕਈਆਂ ਨੂੰ ਸਰਕਾਰੀ ਨੌਕਰੀ ਮਿਲ ਗਈ, ਕਈਆਂ ਨੂੰ ਦੁਕਾਨਾਂ ਮਿਲ ਗਈਆਂ, ਕਈਆਂ ਨੂੰ ਪੈਸਾ ਮਿਲ ਗਿਆ।
ਹਾਂ।
ਇਹਨਾਂ ਨੂੰ ਕੁਝ ਨਹੀਂ ਮਿਲਿਆ।
ਹਾਂਜੀ।
ਸਿਰਫ ਜੋ ਮਿਲਿਆ 1950 ਦੇ ਮਿਲਿਆ ਤੇ ਜਿਹੜਾ ਅੱਜ ਇਹਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਲੋਕ ਬਹੁਤ ਲੋੜਵੰਦ ਆ ਉਰੇ, ਕਾਰੋਬਾਰ ਹੈ ਨਹੀਂ ਗੇ ਉਹਨਾਂ ਦੇ। ਕਈਆਂ ਦੇ ਤਾਂ ਇੱਦਾਂ ਦੇ ਘਰ ਆ ਜਿਨ੍ਹਾਂ ਦੀ ਔਲਾਦ ਨਹੀਂ ਹੈਗੀ, ਬਜ਼ੁਰਗ ਰਹਿੰਦੇ ਪਏ ਆ, ਉਹ ਲੈਂਟਰ, ਉਹ ਜਿਹੜੇ ਆਪਣੇ ਬਾਲੇ ਉਹ ਡਿੱਗੇ ਪਏ ਆ। ਠੀਕ ਹੈ ਨਾ? ਸਰਕਾਰ ਨੂੰ ਅਸੀਂ ਇਹੀ ਬੇਨਤੀ ਕੀਤੀ ਆ ਔਰ ਕਰ ਰਹੇ ਆ ਵੀ ਤੁਸੀਂ ਇਹ ਗਰੀਬ ਲੋਕਾਂ ਨੂੰ ਕੋਈ ਪ੍ਰਪੋਜ਼ਲ ਲਿਆ ਕੇ ਰਜਿਸਟਰੀ ਤੋਂ ਬਿਨਾਂ ਇਹਨਾਂ ਨੂੰ ਪੈਸਾ ਦਿੱਤਾ ਜਾਵੇ ਵੀ ਜਿਹੜੀ ਆਪਣਾ ਆਪਣਾ ਸੁਧਾਰ ਸਕਣ ਆਪਣੇ ਘਰ ਨੂੰ। ਠੀਕ ਹੈ ਜੀ, ਬਾਕੀ ਕੁਝ ਪ੍ਰੋਬਲਮ ਪਾਣੀ ਦੀ ਤੇ ਸੀਵਰੇਜ ਦੀ ਹੈਗੀ ਹੈ, ਜੋ ਬਹੁਤ ਹੱਦ ਤੱਕ ਤਾਂ ਹੱਲ ਕਰ ਦਿੱਤੀ ਗਈ ਆ। ਸੜਕਾਂ ਸਾਰੀਆਂ ਨਵੀਆਂ ਬਣਾ ਦਿੱਤੀਆਂ ਗਈਆਂ, ਅਸੀਂ thanks ਕਰਦੇ ਹਾਂ ਸਰਕਾਰ ਦਾ, ਪੰਜਾਬ ਸਰਕਾਰ ਦਾ। ਠੀਕ ਹੈ ਜੀ, ਜਿਹੜੇ ਪ੍ਰੋਬਲਮਾਂ ਛੋਟੀਆਂ ਮੋਟੀਆਂ ਰਹਿ ਗਈਆਂ, ਉਹ ਵੀ ਚਲੋ ਇਹਨਾਂ ਨੇ ਵਾਅਦਾ ਕੀਤਾ, ਆਸ਼ਵਾਸਨ ਦਵਾਇਆ ਵੀ ਅਸੀਂ ਪੂਰੀਆਂ ਕਰਾਂਗੇ, ਔਰ ਇਹ ਗਰਾਊਂਡ ਲੈਵਲ ਤੇ ਉਤਰ ਕੇ ਕੰਮ ਕਰ ਰਹੇ ਆ। ਪੱਲਾ ਲੋਕ ਨਹੀਂ ਕਰ ਰਹੀ, ਜਿਹੜੀ ਇਹ ਪੱਲਾ ਸਰਕਾਰ ਸੀ, ਨਹੀਂ ਕਰ ਰਹੀ ਗਰਾਊਂਡ ਲੈਵਲ ਤੇ ਕੰਮ। ਹੁਣ ਦੀ ਜਿਹੜੀ ਇਹ ਸਰਕਾਰ ਆ, ਗਰਾਊਂਡ ਲੈਵਲ ਤੇ ਲੋਕਾਂ ਦੇ ਵਿੱਚ ਵਿਚਰ ਰਹੀ ਆ, ਲੋਕਾਂ ਦੀ ਸਮੱਸਿਆ ਸੁਣ ਰਹੀ ਆ, ਔਰ ਸਾਨੂੰ ਇੰਨਾ ਕੁ ਯਕੀਨ ਜਾਗ ਗਿਆ ਵੀ ਹੁਣ ਜਿਹੜਾ ਵੀ ਕੰਮ ਹੋਊਗਾ, ਹਰ ਗਰੀਬ ਘਰ ਦੇ ਵਿੱਚ, ਮਜਬੂਰ ਘਰ ਦੇ ਵਿੱਚ ਮਦਦ ਪਹੁੰਚੂਗੀ ਸਰਕਾਰ ਵੱਲੋਂ।